ਹਾਏ, ਠੰਡੇ ਪਾਣੀ ਨਾਲ ਤਾਂ ਕਿੱਥੇ ਭਾਂਡੇ ਮਾਂਜੇ ਜਾਂਦੇ ਨੇਗੇ, ਮੇਰੇ ਤਾਂ ਹੱਥ ਠਰ ਗਏ। ਇੰਨਾ ਠੰਡਾ ਪਾਣੀ, ਉਹ ਤੋਂ ਵੀ ਠੰਡ ਵੀ ਵਾਲੀ ਹੋ ਰਹੀ ਹੈਗੀ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਹੈਗਾ। ਕੀ ਕਰੀ ਜਾਂਦੀ ਸੀ ਮੰਮੀ?
ਮੈਂ ਤਾਂ ਕੁਛ ਨਹੀਂ ਕਰਦੀ ਪੁੱਤ, ਤੂੰ ਭਾਂਡੇ ਮਾਂਜੇ?
ਹਾਂ ਮੰਮੀ, ਭਾਂਡੇ ਤਾਂ ਮਾਂਜੇ ਹੀ, ਇੰਨਾ ਠੰਡਾ ਪਾਣੀ ਸੀ, ਮੈਂ ਤਾਂ ਭਾਂਡੇ ਮਾਂਜਣ ਨੂੰ ਜਮੀ ਨਾ ਜੀ ਕਰੇ।
ਨਾ ਤੂੰ ਗਿੱਜੇ ਤੋਂ ਤੱਤਾ ਪਾਣੀ ਪੇਤੀ, ਤੂੰ ਉਹਦੇ ਵਿੱਚ ਬਾਲਟੀ ਕੱਢ ਕੇ ਭਾਂਡੇ ਫੇਰ ਮਾਂਜਦੀ।
ਉਹ ਮੰਮੀ, ਮੇਰੇ ਤੋਂ ਤਾਂ ਇੰਨਾ ਹੁੰਦਾ ਨਹੀਂ ਹੈਗਾ, ਕਿੱਥੋਂ ਮੈਂ ਭਰ ਕੇ ਲਿਆਂਦੀ, ਫੇਰ ਕਿਤੇ ਆਪਾਂ ਭਾਂਡੇ ਮਾਂਜਦੀ, ਮੈਂ ਤਾਂ ਠੰਡੇ ਨਾਲ ਹੀ ਮਾਂਜਦੀ।
ਨਾ ਠੰਡੇ ਨਾਲ ਹੱਥ ਠਰ ਗਏ, ਨਾ ਜੇ ਨਿੱਘਾ ਪਾਣੀ ਲੈ ਕੇ ਜਾਂਦੀ, ਕਾਹਨੂੰ ਹੱਥ ਠਰਦੇ ਤੇਰੇ?
ਬਸ ਮੈਨੂੰ ਐ ਹੋ ਗਿਆ ਵੀ ਚਾਰ ਤਾਂ ਭਾਂਡੇ ਨੰਗੇ, ਗਰਮ ਪਾਣੀ ਦਾ ਕੀ ਕਰਨਾ, ਵੀ ਇਹਦੇ ਨਾਲ ਹੀ ਮਾਂਜਦੀ, ਬਸ ਮੈਂ ਥੋੜਾ ਜਿਹਾ ਉਹ ਕਰ ਗਈ।
ਪੁੱਤ ਕੀ ਦੋਸ਼ ਹੈ, ਠੰਡੇ ਵਾਲੀ ਹੋ ਰਹੀ ਹੈਗੀ।
ਹੋਰ ਠੰਡੇ ਵਾਲੀ ਪੈਣ ਲੱਗ ਗਈ, ਕੀ ਕਰੂਗਾ ਅਗਲਾ, ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ। ਸੱਚ ਮੈਂ ਤਾਂ ਐਂ ਕਹਿੰਦੀ ਸੀ ਮੰਮੀ, ਉਹ ਜੱਗੀ ਦਾ ਉਦੋਂ ਫੋਨ ਆਇਆ ਸੀ ਵੀ ਮੈਂ ਆਣਾ ਹੈਗਾ, ਉਹ ਆਈ ਨਹੀਂ ਹੈਗਾ, ਕਦੋਂ ਦਾ ਤੁਰਿਆ ਹੋਇਆ ਕਹਿੰਦਾ।
ਮੈਂ ਵੀ ਪਹਿਲਾਂ ਡੀਕੀ ਗਈ, ਮੈਂ ਵੀ ਦੇਖਿਆ ਕਿਤੇ ਨੀ, ਮੈਨੂੰ ਤਾਂ ਦਿਖਿਆ ਹੈਗਾ।
ਹਾਂ,
ਐ ਤਾਂ
ਕਿਤੇ ਘਰ ਘੁਰ ਤਾਂ ਨਹੀਂ ਭੁੱਲ ਗਿਆ?
ਐ ਤਾਂ ਮੈਨੂੰ ਕਿਹਾ ਉਹਨੇ, ਕਹਿੰਦਾ ਮੈਂ ਕੋਈ ਗੱਲ ਨਹੀਂ, ਮੈਂ ਪੁੱਛ ਕੇ ਆ ਜਾਊਂਗਾ ਘਰੇ ਤਾਂ।
ਹੂੰ। ਅੱਛਾ।
ਚੱਲ ਜੇ ਕਹਿੰਦਾ ਮੈਨੂੰ ਕਿਸੇ ਭੈਣ ਭਾਈ ਨੂੰ ਪੁੱਛ ਲੂੰਗਾ, ਕਹਿੰਦਾ ਮੈਂ ਵੀ ਆ ਜਾਊਂਗਾ ਘਰੇ ਤਾਂ ਮੈਂ।
ਅੱਛਾ ਅੱਛਾ ਅੱਛਾ। ਹਾਂ ਮੈਂ ਬਾਬਾ ਟਾਈਮ ਹੋ ਗਿਆ ਫੋਨ ਆਏ ਨੂੰ, ਮੈਂ ਆਣਾ ਮੈਂ ਆਣਾ, ਵੀ ਮੈਂ ਚੱਲ ਪਿਆ, ਮੁੜ ਕੇ ਉਹਨੇ ਫੋਨ ਹੀ ਨਹੀਂ ਕਰਿਆ ਹੈਗਾ ਵੀ ਮੈਂ ਕਿੱਥੇ ਆ ਗਿਆ।
ਮੈਂ ਕਹਿੰਦਾ ਚੱਲ ਫਿਰ ਮੈਂ ਕਿਹਨਾਂ ਹੋਰ ਦੇਖ ਆਉਂਗੀ।
ਨਾ ਨਾ ਕੋਈ ਨਾ, ਨਹੀਂ ਫਿਰ ਫੋਨ ਕਰ ਲਾਂਗੇ ਆਪਾਂ, ਜਦੋਂ ਉਹ- ਉਹ- ਉਹਨੇ ਕਰਤਾ ਠੀਕ ਹੈ, ਜੇ ਨਾ ਕਰਿਆ ਆਪਾਂ ਕਰ ਲਾਂਗੇ ਵੀ ਕਿੱਥੇ ਆ ਰਿਹਾ।
ਹਾਂ ਚੱਲ ਮੈਂ ਤੈਨੂੰ ਐ ਕਹਿੰਦੀ ਮੈਂ ਕਿਹਾ ਘੁੱਟ ਕੇ ਚਾਹ ਕਰ ਦੇ ਪੁੱਤ, ਠੰਡ ਹੋ ਰਹੀ ਹੈ ਵਾਲੀ।
ਹਾਂ ਮੰਮੀ। ਹਾਂ ਸਹੀ ਗੱਲ ਹੈ ਮੰਮੀ, ਮੈਨੂੰ ਵੀ ਠੰਡ ਵਾਲੀ ਲੱਗੀ ਜਾਂਦੀ ਹੈ। ਚੱਲ ਮੈਂ ਚਾਹ ਧਰਦੀ ਆਂਗੀ, ਤੂੰ ਮਾੜਾ ਜਿਹਾ ਦੇਖ ਲਈ ਇੱਧਰ ਉੱਧਰ ਨਿਗਾਹ ਮਾਰ ਲਈ, ਕੀ ਪਤਾ ਇੱਧਰ ਤੇ ਖੜਿਆ ਹੋਵੇ, ਉਹਨੂੰ ਘਰ ਨਾ ਕਦੇ ਤੇ ਆਇਆ ਹੋਵੇ ਆਪਣਾ।
ਚੱਲ ਕੋਈ ਨੀ, ਤਾਂ ਕਹਿੰਦਾ ਸੀ, ਕਹਿੰਦਾ ਮੈਂ ਪੁੱਛ ਕੇ ਆ ਜਾਊਂਗਾ ਘਰੇ ਤਾਂ। ਤੂੰ ਚਾਹ ਲਿਆ ਕਰਕੇ, ਠੰਡ ਹੋ ਰਹੀ ਹੈ ਵਾਲੀ।
ਨਾ ਕੋਈ ਨਾ। ਹਾਂ ਮੈਂ ਕਰਦੀ ਹਾਂ, ਹੋਰ ਠੰਡ ਵਾਲੀ ਹੋ ਰਹੀ ਹੈ।
ਕਦੋਂ ਦਾ ਫੋਨ ਆਇਆ, ਮੁੜ ਕੇ ਅਜੇ ਤੱਕ ਆਏ ਨਹੀਂ ਹੈਗਾ। ਡਿੱਕੀ ਜਾਂਦੀ ਆ, ਕਦੇ ਆਏ ਨਹੀਂ ਨਾ, ਤਾਂ ਕਰਕੇ ਜੇ ਕਦੇ ਆਇਆ ਹੋਵੇ ਫੇਰ ਤਾਂ ਉਹਨੂੰ ਘਰ ਸਿੱਧੇ ਹੀ ਆ ਜੇ। ਇਹ ਹੁਣ ਪੁੱਛ ਕੇ ਆਊਗਾ, ਕੋਈ ਦੱਸੂਗਾ, ਪਤਾ ਨਹੀਂ ਕੋਈ ਨਾ ਨਾ ਦੱਸੂਗਾ ਵੀ ਭਾਈ ਘਰ ਫਲਾਣੇ ਥਾਂ ਉਹਨਾਂ ਦਾ ਤਾਂ ਉੱਥੇ ਵਗ ਜਾ ਤੂੰ। ਹੁਣ ਆਏ ਵੀ ਜਾਣ ਪਛਾਣ ਤੋਂ ਬਿਨਾਂ ਤਾਂ ਘਰ ਨਹੀਂ ਲੱਭਦਾ ਹੈਗਾ। ਚੱਲ ਦੇਖਦੀ ਆ ਭਲਾ ਅਮਨ ਤੋਂ ਫੋਨ ਕਰਾਉਣੀ ਆ। ਹਾਓ ਆ ਗਿਆ, ਲੈ ਡਿੱਕੀ ਜਾਂਦੀ ਸੀ ਕਦੋਂ ਦੀ ਮੈਂ ਤਾਂ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਆ?
ਹਾਂ, ਠੀਕ ਠਾਕ ਆਂਟੀ, ਵਧੀਆ।
ਸਾਰਾ ਪਰਿਵਾਰ ਠੀਕ ਆ ਆਪਣਾ?
ਹਾਂ ਆਂਟੀ, ਵਧੀਆ ਵਧੀਆ ਜਮਾਂ।
ਮੈਨੂੰ ਤਾਂ ਸੋਚ ਲੱਗ ਰਹੀ ਸੀ, ਮਹਾ ਪਤਾ ਨਹੀਂ ਘਰ ਕੋਈ ਦੱਸੂਗਾ, ਪਤਾ ਨਹੀਂ ਨਾ ਦੱਸੂਗਾ, ਕਿਤੇ ਜਵਾਕ ਹੀ ਨਾ ਫਿਰੀ ਜਾਵੇ।
ਹਾਂ। ਹੋਰ ਆਂਟੀ, ਮੈਂ ਤਾਂ ਨਾ ਦੋ ਚਾਰ ਥਾਵਾਂ ਤੋਂ ਪੁੱਛਿਆ, ਕਈਆਂ ਨੇ ਤਾਂ ਮੈਨੂੰ ਦੱਸਿਆ, ਕੋਈ ਕਹਿੰਦੇ ਭਾਈ ਹੁਣ ਨਾਮ ਕਈ ਨੇ ਐਵੇਂ ਦੇ, ਤੇ ਹੁਣ ਮੈਂ ਅ, ਅੰਕਲ ਦਾ ਵੀ ਨਾਮ ਕਿਹਾ ਵੀ ਐਂ ਕਰਕੇ ਹਨਾ, ਤੇ ਉਹ ਕਹਿੰਦੇ ਵੀ ਇੰਨੇ ਨਾਮ ਦੇ ਤਾਂ ਬਹੁਤ ਹਨਾ ਪਰਿਵਾਰ ਇੱਥੇ ਪਿੰਡ ਚ ਨੇ, ਤੇ ਹੁਣ ਮੈਂ ਵੀ ਤੈਂ ਕਿਹਦੇ ਜਾਣਾ, ਹੁਣ ਨਾ ਮੈਂ ਕੋਈ ਆਪਣੇ ਸਿਆਣਿਆਂ ਦਾ ਨਾਮ ਜਾਣਦਾ ਸੀਗਾ।
ਅੱਛਾ। ਹਾਂ। ਹਾਂ। ਹਾਂ, ਪਿੰਡ 'ਚ। ਹਾਂ, ਜਾਣਦਾ ਨਹੀਂ। ਹਾਂ,
ਹਾਂ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਤੁਸੀਂ ਅਮਨ ਦੇ ਹੱਥ ਮੈਨੂੰ ਫੋਨ ਤੇ ਲੋਕੇਸ਼ਨ ਭੇਜ ਦਿੰਦੇ, ਮੈਂ ਸਿੱਧਾ ਘਰੇ ਆ ਜਾਂਦਾ।
ਉਹ ਪੁੱਤ ਕੀ ਕੀ ਹੁੰਦਾ ਉਹ ਫੈਸ਼ਨ ਕੁਸ਼ਨ ਮੈਨੂੰ ਨਹੀਂ ਪਤਾ ਹੈਗਾ।
ਉਹ ਨਾ ਲੋਕੇਸ਼ਨ ਹੁੰਦੀ ਹੈ ਆਂਟੀ, ਫਿਰ ਉਹ ਨਾ ਫੋਨ ਤੋਂ ਮੈਂ ਸਿੱਧਾ ਮੈਪ ਰਾਹੀਂ ਉਰੇ ਘਰੇ ਸਿੱਧਾ ਆ ਜਾਂਦਾ।
ਅੱਛਾ, ਫਿਰ ਤੂੰ ਉਹਦੇ ਰਾਹੀਂ ਵੀ ਸਿੱਧੇ ਹੀ ਆ ਜਾਣ, ਤੈਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਸੀ ਹੈਂ।
ਹੋਰ। ਹੁਣ ਮੈਨੂੰ ਲੋਕੇਸ਼ਨ ਭੇਜੀ ਨਹੀਂ ਤੇ ਮੰਮੀ ਨੇ ਵੀ ਐਂ ਤੋਰਤਾ, ਕਹਿੰਦੀ ਕੋਈ ਗੱਲ ਨਹੀਂ ਤੂੰ ਵਗ ਜਾ ਤੇ ਪੁੱਛ ਲਈ ਉੱਥੇ ਆਹ ਫਲਾਣਾ ਫਲਾਣਾ ਨਾਮ ਲੈ ਲਈ।
ਹਾਂ।
ਤੇ ਮੈਂ ਪਰਚੀ ਤੇ ਵੀ ਲਿਖ ਕੇ ਲਿਆ ਵੀ ਕਿਤੇ ਭੁੱਲ ਨਾ ਜਾਵਾਂ।
ਹਾਂ।
ਪਰ ਕੋਈ ਉਰੇ ਆ ਕੇ ਕਹਿੰਦੇ ਵੀ ਭਈ ਇੰਨੇ ਨਾਮ ਦੇ ਤਾਂ ਉਰੇ ਬਹੁਤ ਨੇ ਤੇ ਇਹ ਨਾਮ ਦੇ ਤਾਂ। ਹੁਣ ਫਿਰ ਮੈਂ ਤਾਂ ਉ- ਉਲਝ ਗਿਆ, ਪਰ ਕਰਦੇ ਕਰਾਉਂਦੇ ਮੈਂ ਤਾਂ ਇੱਧਰ ਬੰਨੋ ਬੰਨੀ ਆਇਆ। ਕਹਿੰਦੇ ਵੀ ਉੱਧਰ ਵੀ ਇੱਕ ਘਰ ਹੈਗਾ।
ਹਾਂ।
ਫਿਰ ਮੈਨੂੰ ਦੱਸਿਆ, ਕਹਿੰਦੇ ਉਹ ਫਲਾਣਾ ਘਰ ਹੈ। ਤੇ ਮੈਂ ਭਾਈ ਚੱਲ ਕੇ ਮੈਂ ਜਾ ਕੇ ਪੁੱਛ ਲੈਣਾ। ਜਦੋਂ ਮੈਂ ਗੇਟ ਜੇ ਚ ਅੰਦਰ ਵੜਿਆ, ਮੈਂ ਲੈ ਆਂਟੀ ਤਾਂ ਸਾਹਮਣੇ ਬੈਠੀ ਹੈ।
ਸਾਹਮਣੇ ਬੈਠੀ ਹੈ।
ਫਿਰ ਮੈਂ ਸਿਆਲ ਲਈ, ਫਿਰ ਮੈਂ ਸਿੱਧਾ ਆ ਗਿਆ।
ਇੱਕ ਤਾਂ ਇੱਕ ਤਾਂ ਪੁੱਤ ਕੋਈ ਦੱਸਦਾ ਨਹੀਂ ਹੈਗਾ, ਆਦਾ ਕਰਨਾ ਫਿਰੀ ਜਾਂਦੇ, ਖਬਰਾਂ ਕੌਣ ਹੈਗਾ, ਐਂ ਵੀ ਹੋ ਜਾਂਦਾ ਹੈ।
ਹੋਰ ਆਂਟੀ, ਇੱਕ ਉੱਤੋਂ ਇੰਨੀ ਠੰਡ, ਮੈਂ ਤਾਂ ਦਸਤਾਨੇ ਵੀ ਲਿਆਣੇ ਭੁੱਲ ਗਿਆ, ਇੰਨੀ ਧੁੰਦ, ਮੈਂ ਲੈ ਉੱਤੋਂ ਘਰ ਨਹੀਂ ਥਿਆਂਦਾ ਆਂਟੀ ਦਾ, ਨਾਲੇ ਮ- ਮੈਨੂੰ ਠੰਡ ਇੰਨੀ ਲੱਗਦੀ ਹੈ।
ਠੰਡ ਜ਼ਿਆਦੇ ਪੁੱਤ, ਕੱਪੜਾ ਲੀੜਾ ਤਾਂ ਨਾ ਆਪਦਾ ਪਾਇਬੰਦੀ ਹੈ, ਇਹ ਤਾਂ ਨਾ ਦਸਤਾਨੇ ਦਾ ਜ਼ਰੂਰੀ, ਇੱਕ ਟੋਪੀ ਕੋਟੀ ਪਾ ਕੇ ਜਾਵੇ ਮੋਟੀ, ਸਿਆਲ ਦਾ ਮਹੀਨਾ ਠੰਡ ਦੇ ਦੀ ਪੈਂਦੀ ਹੈ।
ਹੋਰ ਆਂਟੀ, ਊਂ ਤਾਂ ਮੈਂ ਲੈਂਦਾ ਨਹੀਂ ਹੁੰਦਾ ਇੰਨਾ, ਪਰ ਮੈਨੂੰ ਐਂ ਲੱਗਿਆ, ਕਹਿੰਦੀ ਮੰਮੀ ਨੇ ਤੋਰਤਾ, ਕਹਿੰਦੀ ਟੋਪੀ ਟਾਪੀ ਸਭ ਕੁਛ ਲੈ ਕੇ ਜਾ, ਪਰ ਠੰਡ ਬਹੁਤ ਸੀਗੀ ਤੇ ਉੱਤੋਂ ਮੈਨੂੰ ਘਰ ਨਹੀਂ ਥਿਆ ਆਇਆ।
ਉਹ ਤੁਹਾਡਾ ਪਰ ਚੰਗਾ ਮੇਰੇ ਪੁੱਤ, ਮੈਂ ਤੈਨੂੰ ਲਿਆਉਂਦੀ ਹਾਂ ਠੰਡ ਚੋਂ ਆਏ, ਮੈਂ ਤੈਨੂੰ ਤੈਨੂੰ ਚਾਹ ਬਣਾ ਕੇ ਚੰਗਾ।
ਚਾਹ ਆਂਟੀ, ਮੈਂ ਤਾਂ ਕੌਫੀ ਪੀਂਦਾ ਹੁੰਦਾ, ਚਾਹ ਨਹੀਂ ਪੀਂਦਾ ਮੈਂ।
ਕੋਈ ਨੀ, ਫਿਰ ਮੈਂ ਕੌਫੀ ਬਣਾ ਦਊਂਗੀ।
ਹਾਂ, ਮੈਨੂੰ ਕੌਫੀ ਬਣਾ ਲਿਆ, ਮੈਂ ਚਾਹ ਨਹੀਂ ਪੀਂਦਾ ਹੁੰਦਾ।
ਚੱਲ ਕੋਈ ਗੱਲ ਨੀ ਪੁੱਤ, ਮੈਂ ਕੌਫੀ ਬਣਾ ਦਊਂਗੀ ਤੇ ਬਾਹਰ ਠੰਡ ਚੋਂ ਆਇਆ ਜਾਂ ਮਾੜਾ ਮੋਟਾ ਪਾਲਾ ਉਤਰ ਜੂਗਾ।
ਹਾਂ, ਲਿਆ। ਓਹੋ।
ਚਾਹ ਤਾਂ ਮੈਂ ਬਣਾਤੀ ਗਰਮ ਗਰਮ, ਜਵਾਕਾ ਪਾਲੇ ਚੋਂ ਆਏ ਤੇ ਮੈਂ ਤਾਂ ਓਹੋ ਉਹ ਤਾਂ ਕੌਫੀ ਮੰਗਦਾ ਸੀ, ਆਂਟੀ ਕਹਿੰਦਾ ਕੌਫੀ ਪੀਣਾ, ਮੈਂ ਤਾਂ ਕਹਿੰਦਾ ਕੌਫੀ ਲਿਆ। ਮੈਂ ਤਾਂ ਹੋਟਲ ਵਾਲੇ ਉਹਦੀ ਮਾਂ ਨੇ ਕਿਹੜੀਆਂ ਕੌਫੀਆਂ ਪਿਆਈਆਂ ਹੋਣਗੀਆਂ, ਕਿਹੜੇ ਉਹ ਐ ਨਿੱਕੀ ਜਿਹੀ ਪਿਆਲੀ ਚ ਪਾ ਦਿੰਦੀ ਆ ਜਵਾਕ ਨੂੰ, ਕਹਿੰਦੇ ਮੈਂ ਕੌਫੀ ਪਿਆਤੀ, ਮੇਰੀ ਪੀ ਕੇ ਦੇਖੇ ਕੌਫੀ, ਲੌਂਗ ਲੈ ਚ ਸਾਰਾ ਕੁਛ ਪਾਇਆ। ਫਿਰ ਦੁਬਾਰੇ ਹੋਰ ਲੈ ਜਾ, ਦੇਖੀ ਤਾਂ ਤੂੰ ਐ ਕਹੂਗਾ ਆਂਟੀ ਨੇ ਮੈਨੂੰ ਕੌਫੀ ਕੀ ਪਈ ਹੈ ਨਾ, ਗੱਲਾਂ ਹੀ ਯਾਦ ਕਰੂਗਾ ਉਹ। ਹੁਣ ਜਾਨੀ ਉਹਨੂੰ ਫੜਾ ਕੇ ਆਉਂਦੀ ਹਾਂ ਜੱਗੀ ਨੂੰ।
ਇੰਨੀ ਸਰਦੀ ਹੋ ਰਹੀ ਹੈ, ਲੈ ਆਂਟੀ ਤਾਂ ਹਜੇ ਤੱਕ ਨਹੀਂ ਕੌਫੀ ਲੈ ਕੇ ਆਈ, ਲੈ ਮੈਨੂੰ ਤਾਂ ਇੰਨੀ ਸਰਦੀ ਲੱਗੀ ਜਾਂਦੀ ਹੈਗੀ। ਉਹ ਇੰਨਾ ਟਾਈਮ ਥੋੜੀ ਹੁੰਦਾ ਕੌਫੀ ਨੂੰ। ਓਹ,
ਲੈ ਪੁੱਤ ਕੌਫੀ ਪੀ ਲੈ।
ਲੈ ਆਂਟੀ, ਮੈਨੂੰ ਤਾਂ ਇੰਨੀ ਸਰਦੀ ਲੱਗੀ ਜਾਂਦੀ ਸੀ।
ਹੋਰ ਪੁੱਤ ਠੰਡੇ ਚੋਂ ਆਏਗਾ, ਫਿਰ ਪੀਣ ਸਾਰ ਨਾ ਪਾਲਾ ਉਤਰ ਜੂਗਾ।
ਆਂਟੀ, ਨਾਲੇ ਇੰਨੀ ਕੌਫੀ ਨਹੀਂ ਪੀਂਦਾ ਹੁੰਦਾ ਮੈਂ, ਨਾਲੇ ਸੱਚੇ ਕੌਫੀ ਕੀ, ਇਹ ਤਾਂ ਚਾਹ ਹੈ।
ਕੌਫੀ ਹੈ ਪੁੱਤ।
ਨਹੀਂ ਆਂਟੀ, ਕੌਫੀ ਨਹੀਂ, ਚਾਹ ਹੈ ਤਾਂ।
ਮੈਂ ਪੁੱਤ ਤੜਾ ਕੇ ਜਾਈਆਂ, ਝੱਗ ਬਣਾ ਕੇ ਜਾਈਆਂ, ਇਹ ਕੌਫੀ ਹੈ। ਮੈਂ ਜਗਸੀਰ ਨੂੰ ਇਹੀ ਦਿੰਦੀ ਹਾਂ, ਕਹਿੰਦਾ ਮੰਮੀ ਇਹ ਕੌਫੀ ਹੈ।
ਨਹੀਂ ਆਂਟੀ, ਉਹ ਫਿਰ ਤੁਹਾਨੂੰ ਜਗਸੀਰ ਊਂ ਹੀ ਕਹਿੰਦਾ ਹੋਊਗਾ, ਮਜ਼ਾਕ ਕਰਦਾ ਹੋਣਾ। ਤੇ ਚਾਹ ਦੀ ਝੱਗ ਬਣਾ ਕੇ ਕੌਫੀ ਨਹੀਂ ਬਣਦੀ। ਕੌਫੀ ਤਾਂ ਅਲੱਗ ਡੱਬੀ ਚ ਆਉਂਦੀ ਹੈ, ਉਹਦੀ ਕੌਫੀ ਹੁੰਦੀ ਹੈ, ਉਸੇ ਦੀ ਕੌਫੀ ਬਣਦੀ ਹੈ ਉਹਨੂੰ ਪਾ ਕੇ। ਚਾਹ ਦੀ ਝੱਗ ਬਣਾ ਕੇ ਕੌਫੀ ਨਹੀਂ ਹੁੰਦੀ।
ਪੁੱਤ ਅੱਜ ਪੀ ਲੈ, ਜਦ ਤੂੰ ਫੇਰ ਆਵੇਂਗਾ ਨਾ ਸਾਨੂੰ ਲਿਖ ਕੇ ਦੇ ਜੀ, ਫੇਰ ਅਸੀਂ ਡੱਬੀ ਲੈ ਕੇ ਰੱਖ ਲਾ, ਫੇਰ ਮੈਂ ਤੈਨੂੰ ਕੌਫੀ ਬਣਾ ਕੇ ਦੇ ਦਿਆ ਕਰੂੰਗੀ।
ਨਾ ਆਂਟੀ, ਮੈਂ ਨਹੀਂ ਇਹ ਚਾਹ ਪੀਂਦਾ, ਮੈਂ ਤਾਂ ਕੌਫੀ ਪੀਂਦਾ ਹੁੰਦਾ, ਚਾਹ ਤਾਂ ਮੈਂ ਕਦੇ ਪੀਤੀ ਨਹੀਂ ਹੈਗੀ।
ਉਹ ਤਾਂ ਤੂੰ ਕੌਫੀ ਵੀ ਦੂਰ ਹੈ, ਦੂਰ ਤੋਂ ਰੁਕਦਾ ਨੀ ਚਾਹ ਲੌਂਗ ਲੈ ਜਾ, ਸਾਰਾ ਕੁਛ ਪਾਇਆ ਹੋਇਆ ਇਹਦੇ ਵਿੱਚ, ਤੂੰ ਪੀ ਕੇ ਤਾਂ ਦੇਖ।
ਨਾ ਆਂਟੀ, ਮੈਂ ਕਦੇ ਵੀ ਨਹੀਂ ਚਾਹ ਪੀਤੀ, ਮੇਰਾ ਪੇਟ ਖਰਾਬ ਹੋ ਜਾਊਗਾ। ਮੈਂ ਤਾਂ ਕੌਫੀ ਹੀ ਪੀਂਦਾ ਹੁੰਦਾ, ਜੇ ਹੈਗੀ ਹੈ ਤਾਂ ਦੇ ਦਿਓ, ਨਹੀਂ ਫਿਰ ਮੈਂ ਚਾਹ ਨਹੀਂ ਪੀਂਦਾ।
ਪੁੱਤ ਇਹ ਕੌਫੀ ਹੋਈ ਹੈ, ਅਸੀਂ ਤਾਂ ਆ- ਆਹੀ ਚਾਹ ਕਰਕੇ ਮੈਂ ਝੱਗ ਬਣਾ ਕੇ ਦੇ ਦਿੰਦੀ ਹਾਂ, ਕੌਫੀ ਬਣ ਜਾਂਦੀ ਹੈ ਇਹ।
ਨਾ ਨਾ ਆਂਟੀ, ਇਸ ਨੂੰ ਕੌਫੀ ਨਹੀਂ ਕਹਿੰਦੇ, ਝੱਗ ਬਣ ਜੂਗੀ ਚਾਹ ਦੀ। ਅੱਛਾ, ਝੱਗ ਨੂੰ ਕੌਫੀ ਥੋੜੀ ਕਹਿੰਦੇ ਆ ਵੀ ਜੇ ਝੱਗ ਬਣ ਗਈ ਤਾਂ ਉਹ ਕੌਫੀ ਬਣ ਗਈ। ਨਾ ਆਂਟੀ, ਰਹਿਣ ਦੇ, ਚੱਲ ਕੋਈ ਨਹੀਂ।
ਤੂੰ ਐ ਕਰ, ਜਦੋਂ ਤੂੰ ਫੇਰ ਆਵੇਂਗਾ ਹੈਂ, ਫੇਰ ਤੈਨੂੰ ਕੌਫੀ ਬਣਾ ਕੇ ਦੇ ਦੂੰਗੀ ਮੈਂ। ਅਸੀਂ ਤਾਂ ਆਹੀ ਕੌਫੀ ਹੈ ਸਾਡੇ ਤਾਂ।
ਨਾ ਨਾ ਆਂਟੀ, ਮੈਂ ਨਹੀਂ, ਇਹ ਤਾਂ ਚਾਹ ਹੈ ਆਂਟੀ, ਮੈਂ ਨਹੀਂ ਇਹ ਪੀਂਦਾ।
ਇਹ ਪੁੱਤ ਪਾਲੇ ਚੋਂ ਆਈ ਦੀ, ਮੈਂ ਪੀ ਲੈਂਦਾ, ਦੇਖੀ ਪਾਲਾ ਉੱਤਰ ਜਾਂਦਾ ਤੇਰਾ।
ਨਾ ਨਾ ਆਂਟੀ, ਮੈਂ ਨਹੀਂ ਇਹ ਪੀਂਦਾ ਹੈਗਾ। ਨਾਲੇ ਇੰਨੀ ਜ਼ਿਆਦਾ ਤੁਸੀਂ ਚਾਹ ਕਿਵੇਂ ਪੀ ਲੈਣੇ ਹੋ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸੀ ਕਿੱਡਾ ਵੱਡਾ ਕੌਲ ਹੈ, ਇੰਨੀ ਚਾਹ ਪੀ ਕੇ ਕਿੱਥੇ ਜਾਂਦੇ ਹੋ ਤੁਸੀਂ?
ਪੁੱਤ ਅਸੀਂ ਕੌਲੇ ਨਾਲ ਹੀ ਪੀਂਦੇ ਚਾਹ, ਫੇਰ ਹੀ ਕੰਮ ਧੰਦਾ ਬਣਦਾ, ਪਾਲਾ ਨੀ ਲਵੇ ਲੱਗਦਾ ਹੈਗਾ ਇੰਨੀ ਚਾਹ ਪੀ ਕੇ।
ਕਮਾਲ ਦੀ ਗੱਲ ਹੈ, ਇੰਨੀ ਜ਼ਿਆਦਾ ਕੌਲੇ 'ਚ ਚਾਹ। ਚਾਹ ਵੀ ਥੋੜੀ ਥੋੜੀ ਹੁੰਦੀ ਹੈ ਆਂਟੀ, ਸਾਡੇ ਨਹੀਂ ਇੰਨੀ ਪੀਂਦੇ। ਨਾਲੇ ਅਸੀਂ ਕੌਫੀ ਵੀ ਪੀਂਦੇ ਥੋੜੀ, ਜੇ ਚਾਹ ਵੀ ਪੀਂਦੇ ਤਾਂ ਵੀ ਥੋੜੀ, ਸਾਡੇ ਗੈਸਟ ਆਉਂਦੇ ਆ ਤਾਂ ਥੋੜੀ ਪੀਂਦੇ ਨੇ। ਤੁਸੀਂ ਤਾਂ ਇੰਨੇ ਐਡਾ ਐਡਾ ਕੌਲਾ ਪੀਂਦੇ ਹੋ, ਮੈਂ ਜੇ ਮੰਮੀ ਨੂੰ ਦੱਸੂਗਾ ਉਹ ਤਾਂ ਹੈਰਾਨ ਹੋਣਗੇ।
ਉਹ ਤੂੰ ਤਾਂ ਪੈਦੀਆਂ ਪੀਂਦੇ, ਉਹ ਤਾਂ ਬੁੱਧਾਂ 'ਚ ਹੀ ਰਹਿ ਜਾਂਦੀਆਂ, ਸਾਥੋਂ ਨੀ ਉਹਨਾਂ ਨਾਲ ਸਰਦਾ ਹੈਗਾ, ਆਹ ਤਾਂ ਕੌਲੇ ਪੀਂਦੇ ਆ।
ਨਾ ਆਂਟੀ, ਮੈਂ ਤਾਂ ਐਂ ਕਹਿਣਾ ਇਹ ਤਾਂ ਛੱਡ ਪਰਾਂ ਤੇ ਧੁੱਪ 'ਚ ਬਹਿਣਾ, ਮੈਨੂੰ ਤਾਂ ਸਰਦੀ ਬਹੁਤ ਲੱਗੀ ਜਾਂਦੀ ਹੈ।
ਹਾਂ ਚੱਲ ਪੁੱਤ, ਮੈਂ ਵੀ ਬਹਿਨੀ ਆ ਜਾ ਕੇ, ਚੱਲ।
ਆ ਜਾਓ ਆਂਟੀ।
ਹੋਰ ਚੱਲ ਪੁੱਤ।
ਆ ਜਾਓ ਕਰਾਂ ਤੇ ਆ ਬੈਗ ਉਰੀ ਪਿਆ ਰਹਿਣ ਦੇ।
ਹਾਂ ਪਿਆ ਰਹਿੰਦੇ ਬੈਗ, ਚੱਲ ਆਪਾਂ ਧੁੱਪੇ ਬਹਿੰਦੇ ਆ, ਪਾਲਾ ਹੋ ਰਿਹਾ।
ਆ ਆਂਟੀ ਚਾਹ।
ਆ ਚਾਹ ਪਈ ਰਹਿਣ ਦੇ।
ਚੱਲ ਆਂਟੀ ਫਿਰ ਠੀਕ ਹੈ।
ਹੋਰ ਇਹ ਪੀਂਦਾ ਤਾਂ ਹੈ ਨਹੀਂ, ਫਿਰ ਕੀ ਕਰੇਗਾ?
ਜੋ ਆਂਟੀ, ਮੈਨੂੰ ਤਾਂ ਨਾ ਸਰਦੀ ਲੱਗੀ ਜਾਂਦੀ ਐ ਇੰਨੀ।
ਹੋਰ ਚੱਲ ਪੁੱਤ, ਧੁੱਪ ਨਿਕੜੀ ਆ ਹੁਣ ਤਾਂ, ਧੁੱਪੇ ਬਹਿ ਜਾ, ਆਰਾਮਦਾਰੀ ਆ ਜੂਗੀ ਤੈਨੂੰ।
ਹੋਰ ਆਂਟੀ, ਇੰਨੀ ਸਰਦੀ ਲੱਗੀ ਜਾਂਦੀ ਹੈ, ਮੈਨੂੰ ਤਾਂ ਐਂ ਸੀ ਮੈਂ ਕੌਫੀ ਪੀ ਕੇ ਮੇਰੀ ਸਰਦੀ ਉਤਰ ਜੂਗੀ, ਪਰ ਤੁਸੀਂ ਤਾਂ ਕੌਫੀ ਹੈ ਹੀ ਨਹੀਂ ਸੀ ਤੁਹਾਡੇ, ਤੁਸੀਂ ਤਾਂ ਚਾਹ ਦੀ ਕਰ ਲਏ, ਚਾਹ ਦੀ ਕੌਫੀ ਨਹੀਂ ਹੁੰਦੀ ਨਾਲੇ। ਹਾਂ ਹਾਂ।
ਹਾਂ ਧੁੱਪੇ ਵਾਲੀ ਸੋਹਣੀ ਆ ਪੁੱਤ, ਪਾਲਾ ਉਤਰ ਗਿਆ ਨਾਲ ਦੀ ਨਾਲ ਹੀ। ਹਾਂ ਠੰਡ ਜੋ ਹੈ ਤੀ ਤਾਂ ਕਰਕੇ ਹੋ ਗਏ ਵਾਹ।
ਹੋਰ ਆਂਟੀ, ਮੈਨੂੰ ਤਾਂ ਸਰਦੀ ਬਹੁਤ ਲੱਗੀ ਜਾਂਦੀ ਸੀਗੀ। ਮੈਨੂੰ ਤਾਂ ਪਹਿਲਾਂ ਘਰ ਮਸਾਂ ਮਿਲਿਆ, ਉੱਤੋਂ ਆਹ ਤੁਸੀਂ ਕੌਫੀ ਨਹੀਂ ਪੀਆਈ ਹੈਗੀ। ਸੱਚ ਆਹ ਕੀ ਹੈ ਆਂਟੀ?
ਇਹ ਤਾਂ ਪੁੱਤ ਪਾਥੀਆਂ ਨਾ।
ਪਾਥੀਆਂ ਮਤਲਬ?
ਪਾਥੀਆਂ ਜਿਹੜੀਆਂ ਹੁਣ ਆਪਣੀਆਂ ਮੱਝਾਂ ਨਹੀਂ ਹੁੰਦੀਆਂ ਦੇਖਾ, ਉਹਦਾ ਦੇਖ ਗੋਹਾ ਕਰਦੀਆਂ ਨੇ ਉਹ ਫਿਰ।
ਮੱਝਾਂ?
ਹਾਂ, ਮੱਝਾਂ ਦੇਖਾ, ਆਪਾਂ ਜਿਹੜਾ ਦੁੱਧ ਨਹੀਂ ਪੀਂਦੇ ਮੱਝਾਂ ਦਾ, ਉਹ ਫਿਰ ਦੇਖਾ ਆਪਾਂ ਕੱਖ ਕੰਡਾ ਪਾਉਂਦੇ ਆ ਤੇ ਫਿਰ ਉਹ ਗੋਹਾ ਕਰਦੀਆਂ ਦੇਖਾ।
ਅੱਛਾ ਅੱਛਾ, ਠੀਕ ਹੈ।
ਫਿਰ ਅਸੀਂ ਉਹ ਗੋਹਾ ਇਕੱਠਾ ਕਰਕੇ ਅਸੀਂ ਪਾਥੀਆਂ ਪੱਥ ਦਿੰਦੇ ਹਾਂ। ਪਾਥੀਆਂ ਪੱਥ ਕੇ ਫਿਰ ਪੁੱਤ ਅਸੀਂ ਰੋਟੀ ਤੇ ਦਾ ਸਬਜ਼ੀ ਅਸੀਂ ਚੁੱਲ੍ਹੇ ਤੇ ਬਣਾਉਂਦੇ ਹਾਂ।
ਅੱਛਾ, ਇਹ ਗੋਹੇ ਦਾ ਬਣਿਆ ਹੋਇਆ ਉਹਨਾਂ ਦਾ। ਇਹ ਤੁਸੀਂ ਰੋਟੀ ਬਣਾਉਂਦੇ ਚੁੱਲ੍ਹੇ 'ਚ ਲਾ ਕੇ?
ਹਾਂ, ਹੋਰ ਹੋਰ ਪੁੱਤ ਗੋਹਾ ਹੈ ਫਿਰ ਇਹ। ਹੁਣ ਆਪਾਂ ਦੁੱਧ ਨਹੀਂ ਪੀਂਦੇ ਮੱਝਾਂ ਦਾ?
ਦੁੱਧ ਤਾਂ ਪੀਂਦੇ ਆਂਟੀ, ਦੁੱਧ ਦੀ ਹੋਰ ਗੱਲ ਹੈ।
ਹਾਂ।
ਤੁਸੀਂ ਗੋਹਾ ਲਾ ਕੇ ਮੱਝਾਂ ਦਾ ਤੇ ਅ, ਇਹ ਉਹ ਵਾਲੀ ਕੰਮ ਨਹੀਂ ਹੈ, ਤਾਂ ਸੂਗ ਵਾਲਾ ਕੰਮ ਹੈ।
ਨਾ ਪੁੱਤ, ਸੂਗ ਵਾਲਾ ਕੰਮ ਨਹੀਂ ਹੈਗਾ ਇਹ। ਇਹ ਦੇਖ ਹੁਣ ਟੋਟਕੇ ਕਰਤੇ, ਇਹ ਸੁੱਕ ਗਏ। ਹੁਣ ਸੁੱਕ ਗਏ, ਹੁਣ ਜਦੋਂ ਸਬਜ਼ੀ ਉਹ ਕਰਨੀ ਹੈ, ਬਣਾਉਣੀ ਹੈ, ਰੋਟੀ ਬਣਾਉਣੀ ਹੈ, ਆਪਾਂ ਚੁੱਲ੍ਹੇ 'ਚ ਅੱਗ ਮਚਾ ਦਿੰਦੇ ਹਾਂ। ਇਹ ਨਾ ਐ ਦਾਤਾਂ ਨਾਲ ਬਾਹਲੀ ਸੋਹਣੀ ਅੱਗ ਮੱਚਦੀ ਹੈ।
ਨਾ ਆਂਟੀ, ਅਸੀਂ ਤਾਂ ਗੈ ਕਦੇ ਵੀ ਨਹੀਂ ਬਣਾਈ ਤੇ ਗੈਸ ਦੀ ਰੋਟੀ ਵਧੀਆ ਹੁੰਦੀ ਹੈ ਤੇ ਗੋਹੇ ਦੀ ਰੋਟੀ ਖਾਂਦੇ ਹੋ ਗੋਹੇ ਨਾਲ ਬਣਾ ਕੇ?
ਨਹੀਂ ਪੁੱਤ, ਅਸੀਂ ਗਾਂ ਦੀ ਰੋਟੀ ਖਾਂਦੇ ਨਹੀਂ ਹੁੰਦੇ ਹੈਗੇ। ਇਹ ਗਾਂ ਦੀ ਰੋਟੀ ਕਿਹੜੀ ਚੱਜ ਦੀ ਹੁੰਦੀ ਹੈ? ਹੁਣ ਤੁਹਾਡੇ ਲੱਕੜ ਗੋਹਾ ਘੱਟ ਹੈ ਤੇ ਫਿਰ ਰੋਟੀ ਟੁੱਕ ਤੁਸੀਂ ਤਾਂ ਫਿਰ ਗੈਸਾਂ ਤੇ ਪਕਾਉਂਗੇ।
ਨਾ ਆਂਟੀ, ਤੇ ਗੈਸ ਦੀ ਰੋਟੀ ਵੀ ਵਧੀਆ ਹੁੰਦੀ ਹੈ ਤੇ ਸੁ- ਤੁਸੀਂ ਤਾਂ ਗੋਹੇ ਦੀ, ਤੇ ਮੈਨੂੰ ਜੇ ਮੈਂ ਮੰਮੀ ਹੋਰਾਂ ਨੂੰ ਦ- ਦੱਸੂੰਗਾ ਉਹ ਤਾਂ ਐਂ ਕਹਿਣਗੀਆਂ ਵੀ ਹੈ ਵੀ ਉਹ ਗੋਹੇ 'ਚ ਤੈਨੂੰ ਰੋਟੀ ਖਵਾਈ, ਗੋਹੇ ਦੀ ਪਕਾ ਕੇ ਅੱਗ ਮਚਾ ਕੇ।
ਉਹ ਨਹੀਂ ਨਹੀਂ ਪੁੱਤ, ਇਹ ਜਿਹੀ ਜੀ ਨਾ ਆਪਾਂ ਚੁੱਲ੍ਹੇ ਤੇ ਰੋਟੀ ਟੁੱਕ ਪਕਾ ਕੇ ਖਾਂਦੇ ਹਾਂ, ਉਹ ਗੈਸ ਦਾ ਮਜ਼ਾ ਨਹੀਂ ਆਉਂਦਾ ਹੈਗਾ ਜਿੰਨਾ ਚੁੱਲ੍ਹੇ ਦੀ ਰੋਟੀ ਦਾਲ ਪਾਣੀ ਦਾ ਆਉਂਦਾ ਹੈਗਾ।
ਚਲ ਆਂਟੀ, ਮੈਨੂੰ ਤਾਂ ਚਲੋ ਠੀਕ ਹੈ, ਪਰ ਮੈਨੂੰ ਤਾਂ ਗੈਸ ਦੀ ਬਣਾ ਦਿਓ, ਗੈਸ ਤਾਂ ਹੋਣਾ।
ਆ ਗੈਸ ਤਾਂ ਹੈਗਾ, ਤੂੰ ਚੁੱਲ੍ਹੇ ਦੀ ਰੋਟੀ ਬਣਾਇਆ ਬਣਾਈ ਹੋਈ ਖਾਈ, ਤੂੰ ਤਾਂ ਐਂ ਕਹਿ ਦੇਂਗਾ ਗੈਸ ਨੂੰ ਤਾਂ ਭੁੱਲੇ ਜਾਵੇਂਗਾ।
ਨਾ ਆਂਟੀ, ਮੈਂ ਤਾਂ ਨਾ ਅਹ, ਗੈਸ ਦੀ ਰੋਟੀ ਖਾਂਦਾ ਹੁੰਦਾ ਤੇ ਹੁਣ ਪਲੀਜ਼ ਮੈਨੂੰ ਅ, ਗੈਸ ਦੀ ਰੋਟੀ ਖਵਾਈਓ। ਜਿਵੇਂ ਆਹ ਕੌਫੀ ਵਾਲਾ ਕੰਮ ਨਾ ਕਰਦੇ ਵੀ ਕੌਫੀ ਕਹਿ ਕੇ ਤੇ ਮੈਨੂੰ ਚਾਹ ਪਿਆਉਣ ਲੱਗ ਗਏ, ਤੇ ਮੈਂ ਮੈਨੂੰ ਗੈਸ ਦੀ ਰੋਟੀ ਬਣਾਉਣੀ ਹੈ, ਮੈਂ ਤਾਂ ਗੈਸ ਦੀ ਹੀ ਖਾਂਦਾ ਹੁੰਦਾ।
ਫਿਰ ਗੈਸ ਤੇ ਖਾਵੇਂਗਾ?
ਹਾਂ, ਮੈਂ ਤਾਂ ਗੈਸ ਦੀ ਰੋਟੀ ਖਾਊਂਗਾ।
ਫਿਰ ਮੈਂ ਕਹਿੰਦੀ ਜੇ ਤੂੰ ਸਾਡੇ ਚੁੱਲ੍ਹੇ ਦੀ ਦਾਲ ਪਾਣੀ ਤੇ ਰੋਟੀ ਬਣਾਈ ਹੋਈ ਖਾਵੇਂ ਨਾ, ਤੂੰ ਗੈਸ ਨੂੰ ਤਾਂ ਐਂ ਕਹਿ ਦੇਂਗਾ। ਤੇਰੀ ਮੰਮੀ ਜਾ ਕੇ ਕਰੇਗਾ, ਮੰਮੀ ਜਿਹੀ ਚੁੱਲ੍ਹੇ ਦੀ ਰੋਟੀ ਦਾਲ ਪਾਣੀ ਬਣਦਾ ਨਾ, ਉਹੋ ਜਿਹਾ ਗੈਸ ਤੇ ਨਹੀਂ ਬਣਦਾ ਹੈਗਾ।
ਨਾ ਆਂਟੀ, ਮੈਂ ਤਾਂ ਨਾ ਅ, ਗੈਸ ਦੀ ਹੀ ਖਾਊਂਗਾ। ਮੈਂ ਫੇਰ ਕਦੇ ਫੇਰ ਆਇਆ ਫੇਰ ਖਾ ਲੂੰਗਾ, ਮੰਮੀ ਨਾਲ ਆਇਆ, ਪਰ ਹੁਣ ਤਾਂ ਮੈਂ ਗੈਸ ਦੀ ਰੋਟੀ ਖਾਊਂਗਾ।
ਫਿਰ ਗੈਸ ਤੇ ਗੈਸ ਤੇ ਬਣਾਵਾਂ ਤੇਰੇ ਵਾਸਤੇ?
ਹਾਂ, ਤੇ ਆਪਾਂ ਚ- ਚੱਲੀਏ ਨਾ ਆਂਟੀ, ਤੇ ਅਮ, ਮੈਨੂੰ ਵੀ ਭੁੱਖ ਜਿਹੀ ਲੱਗ ਰਹੀ ਹੈ।
ਚੱਲ ਪੁੱਤ, ਚੱਲ ਫਿਰ ਮੈਂ ਤੈਨੂੰ ਗੈਸ ਤੇ ਰੋਟੀ ਬਣਾ ਕੇ ਖਵਾ ਦਿੰਦੀ ਜੇ ਤੈਨੂੰ ਭੁੱਖ ਲੱਗ ਰਹੀ ਹੈ ਪੁੱਤ। ਹੈਂ।
ਹਾਂ, ਊਂ ਵੈਸੇ ਮੈਂ ਐਡੀ ਛੇਤੀ ਖਾਂਦਾ ਤਾਂ ਨਹੀਂ ਹੁੰਦਾ, ਪਰ ਹੁਣ ਮੈਂ ਕੌਫੀ ਵੀ ਨਹੀਂ ਪੀਤੀ। ਚਲ ਮੈਂ ਮੈਨੂੰ ਥੋੜ੍ਹਾ ਜਿਹਾ ਕੁਛ ਖਵਾਈ ਦੇ। ਕੁਛ ਹੋਰ ਨਹੀਂ ਖਾਣ ਨੂੰ? ਕਿ ਨਮਕੀਨ ਪਿਆ, ਬਿਸਕੁਟ ਵਗੈਰਾ?
ਚਲੋ ਮੈਂ ਪਏ ਨਾ ਤੇਰੇ ਖਵਾ ਦਿੰਦੀ ਹਾਂ ਜੇ ਬਾਹਲੀ ਭੁੱਖ ਲੱਗ ਰਹੀ ਹੈ।
ਹਾਂ, ਬਿਸਕੁਟ ਤੇ ਭੁਜੀਆ ਖਾ ਲੈਂਦਾ ਮੈਂ, ਨਮਕੀਨ।
ਆ ਜਾ ਫਿਰ ਮੈਂ ਤੈਨੂੰ ਨਾ ਦੁੱਧ 'ਚ ਪੱਤੀ ਪਾ ਦਿੰਦੀ ਹਾਂ।
ਹਾਂ।
ਚੱਲ।
ਕੁੜੇ ਕਿਵੇਂ ਸਿਰ ਜਾ ਖੁੱਚੀ ਜਾਂਦੀ ਐ?
ਇਹ ਮੰਮੀ, ਮੇਰੇ ਤਾਂ ਇੰਨੇ ਦਿਨ ਹੋ ਗਏ, ਮੈਂ ਤਾਂ ਸਿਰੇ ਨਹੀਂ ਨਹਾਈ ਹੈਗੀ, ਸਿਰ ਨਹਾਉਣ ਵਾਲਾ ਹੋ ਰਿਹਾ ਹੈਗਾ।
ਹੁਣ ਹੁਣ ਟਾਈਮ ਸਿਰ ਨਾ ਹੁੰਦਾ ਹੈ।
ਲਾਹੌਰ ਕੀ ਹੈ, ਸਿਰ ਨਹਾਉਣ ਨੂੰ ਕੀ ਹੁੰਦਾ ਹੈਗਾ, ਨਹਾਉਣ ਹੀ ਨਹਾਉਣਾ ਸਿਰ ਤਾਂ।
ਮੈਂ ਮੈਂ ਤੈਨੂੰ ਐ ਕਹਿੰਦੀ, ਮਾਘ ਦੀ ਸੰਗਰਾਂਦ ਹੈ ਮਾਘਣ ਦੀ।
ਹਾਂ। ਹਾਂ।
ਕੱਲ ਨੂੰ।
ਹਾਂ।
ਕੱਲ ਨੂੰ ਨਹਾ ਲਈ।
ਹਾਂ।
ਨਾਲ ਤਾਂ ਸੋਨੇ ਦੇ ਵਾਲ ਹੋ ਜਾਣਗੇ, ਨਾਲੇ ਮੈਂ ਨਹਾਉਂਗੀ, ਮੈਂ ਵੀ ਉਹਦੇ ਸੋਨੇ ਦੇ ਵਾਲ ਕਰੂੰਗੀ।
ਅੱਛਾ, ਕੱਲ ਨੂੰ ਨਾ ਵੀ ਕੱਲ ਨੂੰ ਨਹਾ ਲਾਂ।
ਹਾਂ, ਜੇ ਅੱਜ ਨਹਾਵੇਂਗੀ, ਕੱਲ ਨੂੰ ਫੇਰ ਤੈਨੂੰ ਨਹਾਉਣਾ ਪਊਗਾ।
ਅੱਛਾ, ਦੁਬਾਰੇ ਨਹਾਉਣਾ ਪੈਂਦਾ ਹੈ?
ਹੋਰ ਨਹਾਉਣਾ ਪੈਂਦਾ ਹੈ, ਸੰਗਰਾਂਦ ਨੂੰ ਮਾਘ ਦੀ ਸੰਗ ਹਾਂ, ਸੋਨੇ ਦੇ ਵਾਲ ਹੁੰਦੇ ਨੇ।
ਅੱਛਾ, ਸੰਗਰਾਂਦ ਵਾਲੇ ਨਹਾਉਣਾ ਹੀ ਨਹਾਉਣਾ ਹੈ। ਮੈਂ ਕਹਿੰਦੀ ਸੀ ਮੰਮੀ, ਸ਼ੈਂਪੂ ਦੀਆਂ ਪੁੜੀਆਂ ਹੈਗੀਆਂ ਨੇ?
ਸੈਂਕੜ ਪੁੜੀਆਂ ਸਾਇਤ ਮੈਂ ਕਿਹਾ ਨਾ, ਸੈਂਪਲ ਪੁੜੀਆਂ ਤਾਂ ਭਾਈ ਹੈ ਨਹੀਂ।
ਫਿਰ ਮੈਂ ਕਹਿੰਦੀ ਸੀ ਮੰਮੀ ਤੋਂ ਤੂੰ ਮੰਗਾ ਲੈਂਦੀ।
ਉਹ ਮੈਂ ਲਿਆ ਕੇ ਲਿਆ ਕੇ ਦੇ ਦੂੰ ਤੈਨੂੰ।
ਹਾਂ, ਮੈਨੂੰ ਤਾਂ ਐਸੀ ਉਹ ਚੱਲ ਅੱਜ ਨਹਾ ਲਾਂਦੀ, ਤੂੰ ਕਹਿੰਦੀ ਫਿਰ ਕੱਲ ਨੂੰ ਫਿਰ ਨਹਾਉਣਾ ਪਊਗਾ।
ਉਹ ਮੈਂ ਤੈਨੂੰ ਤਾਂ ਹੀ ਕਹਿੰਦੀ ਆ, ਤੇ ਤੂੰ ਐਂ ਕਰ, ਮੈਂ ਹੁਣ ਦਾਲ ਪਾਣੀ ਕਰ ਲਿਆ, ਆਟਾ ਉਟਾ ਗੁੰਨ ਲੈ।
ਹਾਂ। ਅੱਛਾ।
ਤੇ ਮੈਂ ਕਿਹਾ ਫਿਰ ਆਪਾਂ ਨੂੰ ਕੋਈ ਵੇਲਾ ਹੋ ਜਾਊਗਾ ਤਾਂ।
ਨਾ ਕੋਈ ਨਾ, ਮੈਂ ਜਾਣੀ ਆ ਫਿਰ। ਮੈਂ ਤਾਂ ਨਹਾਉਣ ਵਾਸਤੇ ਪੁੱਛਦੀ ਸੀ ਤੈਨੂੰ, ਤੂੰ ਕਹਿੰਦੀ ਫਿਰ ਕੱਲ ਨੂੰ ਫਿਰ ਨਹਾਉਣਾ ਪਊਗਾ। ਹੁਣ ਠੰਡ ਹੈ, ਦੋ ਵਾਰੀ ਨਹੀਂ ਨਹਾਇਆ ਜਾਣਾ ਹੈਗਾ। ਕੱਲ ਨੂੰ ਨਹਾ ਲੂੰਗੀ।
ਨਾ ਕੱਲ ਨੂੰ, ਕੱਲ ਨੂੰ ਨਾ ਹੀ, ਕੱਲ ਨੂੰ ਪੁੱਤ ਸੋਨੇ ਦੇ ਵਾਲ ਹੁੰਦੇ ਨਾ।
ਚੱਲ ਠੀਕ ਆ ਮੰਮੀ, ਫਿਰ ਸ਼ੈਂਪੂ ਦੀਆਂ ਪੁੜੀਆਂ ਮੰਗਾ ਲਈ ਤੂੰ।
ਹਾਂ, ਉਹ ਮੈਂ ਲਿਆ ਕੇ ਰੱਖ ਦੂੰ ਤੈਨੂੰ। ਹਾਂ, ਤੂੰ ਕੰਮ ਕਰ ਜਾ ਕੇ, ਅ, ਦਾਲ ਪਾਣੀ ਕਰ ਲੈ, ਕਵੇਲਾ ਹੋ ਜਾਊਗਾ।
ਹਾਂ। ਨਾ ਚੱਲ ਠੀਕ। ਨਾ ਨਾ, ਮੈਂ ਕਰਦੀ ਆ ਕਰਦੀ ਆ।
ਹਾਂ ਜਾ। ਜੱਗੀ,
ਹਾਂ ਆਂਟੀ।
ਕਿੱਥੇ ਦੇ ਪੁੱਤ ਤੂੰ?
ਮੈਂ ਤਾਂ ਆਂਟੀ ਇੱਧਰ ਬਾਹਰ ਜਾ ਰਿਹਾ ਸੀਗਾ, ਇੱਧਰ ਗੇੜਾ ਜਿਹਾ ਮਾਰਨ ਲੱਗ ਰਿਹਾ ਸੀ।
ਮੈਂ ਮੈਂ ਬਹੁਤ ਮਾਰੀ ਜਾਂਦੀ ਪੁੱਤ ਤੈਨੂੰ।
ਹਾਂ ਆਂਟੀ, ਬੋਲ।
ਮੈਂ ਕਹਿੰਦੀ ਪੁੱਤ, ਮੈਂ ਹਾਂ ਸ਼ੈਂਪੂ ਲਿਆ ਕੇ ਦੇ ਮੈਨੂੰ।
ਅੱਛਾ ਆਂਟੀ, ਲਿਆ ਦੇਣਾ ਕੋਈ ਨਾ।
ਹਾਂ, ਤੇ ਦੇਖੀ ਇੱਧਰ ਦੁਕਾਨ ਹੈ ਆਪਣੇ, ਤੇ ਨਾਲ ਤਾਂ ਤਿੰਨ ਪੁੜੀਆਂ ਲਿਆਈ, ਨਾਲ ਤਾਂ ਅਮਨ ਨਾਲ ਨਾਲ ਮੈਂ ਨਹਾਉਂਗੀ, ਨਾਲੇ ਤੂੰ ਨਹਾ ਲਈ, ਸੋਨੇ ਦੇ ਵਾਲ ਹੋਣਗੇ, ਮਾਘੀ ਸੰਗਰਾਤ ਹੈ।
ਅੱਛਾ ਆਂਟੀ। ਅੱਛਾ, ਮਾਘੀ ਸਕਰਾਤ ਹੈ।
ਸੰਗਰਾਤ ਸੋਨੇ ਦੇ ਵਾਲ ਹੁੰਦੇ ਨਾ।
ਅੱਛਾ, ਅੱਜ ਮਤਲਬ ਅੱਜ ਸੋਨੇ ਦੇ ਵਾਲ ਕ- ਹੋਣਗੇ ਹੈਂ?
ਹਾਂ, ਸੋਨੇ ਦੇ ਵਾਲ, ਹਾਂ, ਨਹਾਵਾਂਗੇ ਆਪਾਂ ਸਿਰ।
ਅੱਛਾ, ਨਾ ਨਾ, ਸੋਨੇ ਦੇ ਵਾਲ ਹੋਣਗੇ ਹੈਂ?
ਹਾਂ, ਸੋਨੇ ਦੇ ਵਾਲ ਹੋਣਗੇ ਪੁੱਤ।
ਅੱਜ ਹੈ?
ਹਾਂ, ਤਿੰਨ ਪੁੜੀਆਂ ਦੀਆਂ ਹੀ ਤੇ ਸ਼ੈਂਪੂ ਦੀਆਂ, ਤੇ ਮੈਂ ਪੈਸੇ ਲੈ ਕੇ ਦਿੰਦੀ ਹਾਂ ਤੈਨੂੰ ਮੈਂ, ਹੈਂ।
ਨਾ ਕੋਈ ਨਾ ਆਂਟੀ, ਮੈਂ ਪੈਸੇ ਨਾ ਮੇਰੇ ਕੋਲ ਹੈਗੇ ਨੇ, ਮੈਂ ਲਿਆ ਦਿੰਦਾ।
ਚੱਲ ਪੁੱਤ, ਤੈਨੂੰ ਮੈਂ ਦੇ- ਦੇ ਦੂੰ ਪੈਸੇ, ਮੈਂ ਦੱਸ ਦੀ ਵੀ ਕਿੰਨੇ ਦੀ ਆਈ ਹੈਗੀ, ਚੰਗਾ।
ਨਾ ਕੋਈ ਨਾ ਆਂਟੀ, ਉਹ ਤਾਂ ਕੋਈ ਲਿਆਨਾ।
ਹਾਂ, ਲਿਆ ਪੁੱਤ ਬਣ ਕੇ ਜਾ ਕੇ, ਚੰਗਾ।
ਲੈ, ਆਂਟੀ ਨੇ ਤਾਂ ਕਿਹਾ ਸੀਗਾ ਵੀ ਸ਼ੈਂਪੂ ਦੀਆਂ ਪੁੜੀਆਂ ਲਿਆ ਤੇ ਸੋਨੇ ਦੇ ਵਾਲ ਕਰਨੇ ਨੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੰਮੀ ਹੋਰਾਂ ਨੇ ਤਾਂ ਕਦੇ ਐਵੇਂ ਕਿਹਾ ਨਹੀਂ, ਮੈਨੂੰ ਤਾਂ ਇੰਨਾ ਟਾਈਮ ਹੋ ਗਿਆ ਵੀ ਸੋਨੇ ਦੇ ਵਾਲ ਕਰਨੇ ਨੇ ਕਰਨੇ ਨੇ, ਤੇ ਅੱਜ ਮਤਨੀ ਅਹ ਮਾਂਗੀ ਦੀ ਪਤਾ ਨਹੀਂ ਸਾਂਗੀ ਦੀ ਕੋਈ ਸੰਗਰਾਂਦ ਹੈ। ਲੈ, ਤੇ ਮੰਮੀ ਹੋਰਾਂ ਨੇ ਤਾਂ ਕਦੇ ਵੀ ਨਹੀਂ ਕਿਹਾ ਮੈਨੂੰ ਐਵੇਂ ਵੀ ਆਪਾਂ ਸਾਰਿਆਂ ਨੇ ਨਹਾਉਣਾ ਅੱਜ, ਸੋਨੇ ਦੇ ਵਾਲ ਕਰਨੇ ਨੇ।
ਹੂੰ, ਚੱਲ ਮੈਂ ਵੀ ਜਾ ਕੇ ਨਾ ਅ, ਆਂਟੀ ਹੋਰਾਂ ਤੋਂ ਸਿੱਖ ਕੇ ਫਿਰ ਮੰਮੀ ਹੋਰਾਂ ਨੂੰ ਦੱਸੂਗਾ ਵੀ ਉਹ ਤਾਂ ਇੰਨੇ ਅਮੀਰ ਨੇ, ਪਤਾ ਨਹੀਂ ਕਿਹੜੇ ਦਿਨ ਐ ਨਾ ਕੇ ਸੋਨੇ ਦੇ ਵਾਲ ਕਰ ਲਾਂਦੇ ਨੇਗੇ। ਤੇ ਹੁਣ ਮੈਂ ਨਾ ਕਿਰਾਂ ਆਂਟੀ ਹੋਰਾਂ ਨੂੰ ਫੜਾਵਾਂ ਤੇ ਫਿਰ ਮੈਂ ਦੱਸੂਗਾ ਆਂਟੀ- ਮੰਮੀ ਨੂੰ ਜਾ ਕੇ ਵੀ ਐਂ ਕਰਕੇ ਨਾ ਇਹ ਸੋਨੇ ਦੇ ਵਾਲ ਕਰਦੇ ਨੇ, ਪਤਾ ਨਹੀਂ ਕਿਹੜਾ ਦਿਨ, ਵੀ ਤੂੰ ਆਂਟੀ ਹੋਰਾਂ ਨੂੰ ਪੁੱਛੀ, ਫਿਰ ਆਪਾਂ ਵੀ ਸੋਨੇ ਦੇ ਵਾਲ ਕਰਿਆ ਕਰਾਂਗੇ ਤੇ ਇੰਨੇ ਅਮੀਰ ਬਣ ਜਾਂਗੇ। ਚੱਲ ਜਾਨਾ ਮੈਂ। ਲੈਂਟੀ ਤਾਂ ਲੱਗ ਰਹੀ ਆ ਉਰੇ ਸੰਭਰਨ, ਮੈਂ ਉਧਰ ਬੋਲ ਮਾਰੀ ਜਾਂਦਾ ਸੀ।
ਹੋਰ ਪੁੱਤ, ਮੈਂ ਸੰਭਰਨ ਲੱਗ ਗਈ ਉਰੇ, ਤੂੰ ਉਧਰ ਬੋਲ ਮਾਰੀ ਗਿਆ ਹੈ, ਮੈਂ ਉਰੇ ਦੀ।
ਹਾਂ ਆਂਟੀ, ਹਾਂ ਮੈਂ ਉਧਰ ਭੱਗ ਗਿਆ ਸੀ ਪਹਿਲਾਂ।
ਹਾਂ ਤੇ ਹੈ ਪੁੱਤ।
ਹਾਂ ਆਂਟੀ, ਆ ਲੈ ਆਇਆ ਮੈਂ।
ਕਈਓ ਦੇ ਹੈ।
ਹਾਂ ਆਂਟੀ, ਪਰ ਸ਼ੈਂਪੂ ਦੀ ਪੁੜੀ ਮੈਨੂੰ ਐ ਲੱਗਿਆ ਮੈਂ ਚੱਲ ਚਾਰ ਪੰਜ ਲਈ ਜਾਨਾ।
ਹਾਂ ਚੱਲ ਫਿਰ ਕੰਮ ਆ ਜਾਂਦੀ ਆ ਪੁੱਤ। ਮੈਂ ਤੈਨੂੰ ਮੈਂ ਕਹਿੰਦੀ ਪੁੱਤ, ਮੈਂ ਤੂੰ ਭੈਣ ਤੋਂ ਆ ਅਮਨ ਤੋਂ ਰੋਟੀ ਪਵਾ ਕੇ ਖਾ ਲੈ ਹੈ, ਮਾਘਣ ਦੀ ਸੰਗਰਾਤ ਹੈ, ਆਪਾਂ ਨਹਾਉਣਾ, ਸੋਨੇ ਦੇ ਬਾਲ ਕਰਨੇ ਨਾ ਆਪਾਂ ਨੇ।
ਹਾਂ। ਅੱਛਾ ਆਂਟੀ, ਕੋਈ ਨਾ, ਕੋਈ ਗੱਲ ਨਹੀਂ।
ਹਾਂ ਤੂੰ ਆ ਰੋਟੀ ਖਾ ਲੈ ਜਾ ਕੇ ਭੈਣ ਤੋਂ ਪਵਾ ਕੇ, ਚੰਗਾ? ਮੈਂ ਆਉਣੀ ਆ ਸੰਭਲ ਕੇ ਥੋੜ੍ਹਾ ਜਿਹਾ।
ਹਾਂ ਕੋਈ ਆ ਉੱਥੇ ਫੜਾਇਆ ਮੈਂ।
ਹਾਂ ਉੱਥੇ ਫੜਾਇਆ ਈ। ਮੈਂ ਹਾਂ ਆ ਸੰਭਲ ਕੇ ਕੰਮ ਜਿਹਾ ਕਰਕੇ ਥੋੜ੍ਹਾ ਜਿਹਾ ਫੇਰ ਆਉਂਗੀ, ਚੰਗਾ?
ਕੋਈ ਨਾ ਆਂਟੀ, ਠੀਕ।
ਚੰਗਾ। ਮੈਨੂੰ ਮੈਂ ਲੱਗਦਾ ਵੀ ਠੰਡ ਲੱਗੂਗੀ ਤਾਂ ਦਾਦੀ ਜੀ ਆ ਗਈ ਨਹਾ ਕੇ ਸੁੱਤ ਜੀ ਆ ਗਈ।
ਆਂਟੀ ਨਾ ਵੀ ਆਈ?
ਹਾਂ ਨਹੀਂ ਪੁੱਤ।
ਅੱਛਾ, ਸੋਨੇ ਦੇ ਵਾਲ ਕਰੇ ਆਈ।
ਹਾਂ ਕਰੇ ਪੁੱਤ ਸੋਨੇ ਦੇ ਵਾਲ। ਮੈਂ ਹੁਣ ਆਮਣਾ ਜਾ ਰਹੀ ਹੈ ਕਿ ਨਾ ਨਾ ਉਹ ਵੀ ਸੋਨੇ ਦੇ ਵਾਲ ਕਰਕੇ ਲਿਆਊਗੀ ਹੁਣ ਆਪਦੇ, ਤੇ ਫਿਰ ਤੂੰ ਨਾ ਆਈ।
ਅੱਛਾ, ਮੇਰੇ ਵੀ ਸਾਰੇ ਸੋਨੇ ਦੇ ਵਾਲ ਹੋ ਜਾਣਗੇ?
ਹਾਂ ਤੇਰੇ ਵੀ ਸਾਰੇ ਸੋਨੇ ਦੇ ਵਾਲ ਹੋ ਜਾਣਗੇ ਪੁੱਤ।
ਅੱਛਾ, ਤੇ ਹੁਣ ਸਾਰੇ ਹੋ ਗਏ ਹੈ?
ਹਾਂ।
ਅੱਛਾ, ਇਹ ਤਾਂ ਆਂਟੀ ਸਾਰੇ ਉਵੇਂ ਹੀ ਪਏ ਨੇ, ਤੂੰ ਕਹਿੰਦੀ ਸੋਨੇ ਦੇ ਵਾਲ ਹੋ ਗਏ।
ਕਿਹੜੇ ਸੋਨੇ ਦੀ ਅਮ, ਗੱਲ ਕਰਦਾ ਪੁੱਤ ਤੂੰ?
ਮੈਂ ਤਾਂ ਜਿਹੜਾ ਸੱਚੀ ਮੁੱਚੀ ਦਾ ਸੋਨਾ ਹੁੰਦਾ ਉਹਦੀ ਗੱਲ ਕਰਦਾ।
ਉਹ ਨਹੀਂ ਹੈ ਪੁੱਤ, ਮੈਂ ਦੱਸਾਂ ਤੈਨੂੰ, ਮਾਘ ਦੀ ਸੰਗਰਾਤ ਨੂੰ ਸਾਰੇ ਦੇਖ ਤੇ ਨਾਨੀ ਹੋਰ ਵੀ ਸਮਝਾਇਆ ਕਰਦੇ ਮੈਨੂੰ ਵੀ ਮਾਘ ਦੀ ਸੰਗਰਾਤ ਨੂੰ ਨਹਾਉਣਾ ਜ਼ਰੂਰੀ ਹੈ, ਸਾਰੇ ਨਹਾਉਂਦੇ ਨੇ, ਵੀ ਉਹਨੂੰ ਆਪਾਂ ਐ ਕਹਿੰਦੇ ਵੀ ਸੋਨੇ ਦੇ ਵਾਲ ਹੋਣਗੇ।
ਅੱਛਾ, ਵੀ ਸੱਚੀ ਮੁੱਚੀ ਨਹੀਂ ਹੁੰਦੇ?
ਨਾ ਸੱਚੀ ਮੁੱਚੀ ਨਹੀਂ ਹੁੰਦੇ ਹੈਗੇ, ਤੇਰੀ ਦਾਦੀ ਵੀ ਮੈਨੂੰ ਕਿਹਾ ਕਰਦੀ।
ਲੈ ਮੈਂ ਤਾਂ ਇਹ ਸਮਝੀ ਜਾਂਦਾ ਵੀ ਸੋਨੇ ਦੇ ਵਾਲ ਹੋਣਗੇ ਸੱਚੀਓ।
ਨਹੀਂ ਪੁੱਤ, ਇਹ ਤੂੰ ਤੋਂ ਲਾ ਕੇ ਦਾਦੇ ਪੜਦਾਦਿਆਂ ਤੋਂ ਸ਼ੁਰੂ ਤੋਂ ਤੇ ਸੰਗਰਾਤ ਨੂੰ ਮਾਘ ਦੀ ਨੂੰ ਸਾਰੇ ਨਹਾਉਂਦੇ ਨਾ, ਉਹਨੂੰ ਆਪਾਂ ਇਹ ਕਹਿ ਦਿੰਦੇ ਆ ਵੀ ਇਹ ਸੋਨੇ ਦੇ ਵਾਲ ਹੋ ਗਏ ਆਪਣੇ।
ਉਹ ਲੈ ਆਂਟੀ ਮੈਨੂੰ ਪਹਿਲੀ ਸਮਝਾ ਦਿੰਦੀ, ਮੈਂ ਤਾਂ ਐਂ ਉਲਝੀ ਜਾਂਦਾ ਵੀ ਲੈ ਸੋਨੇ ਦੇ ਵਾਲ ਕਿਵੇਂ ਹੋ ਜਾਣਗੇ ਐ ਨਾ ਕਿ ਅੱਜ ਦੇ ਦਿਨ। ਮੈਂ ਤਾਂ ਅੱਗੇ ਮੰਮੀ ਨੂੰ ਦੱਸਣ ਨੂੰ ਵੀ ਤਿਆਰ ਬੈਠਿਆ ਸੀ ਵੀ ਉਹ ਸੋਨੇ ਦੇ ਵਾਲ ਕਰ ਲਾਂਦੇ ਨੇ, ਵੀ ਤੁਸੀਂ ਤਾਂ ਕਦੇ ਕਰੇ ਨਹੀਂ ਹੈਗੇ, ਨਾ ਸਾਡੇ ਕਰਾਏ ਨਾ ਸਾਨੂੰ ਦੱਸਿਆ।
ਹਾਂ।
ਮੈਂ ਲੱਗਦਾ ਉਹਨਾਂ ਨੂੰ ਪਤਾ ਨਹੀਂ ਹੋਣਾ ਤੇ ਮੈਂ ਦੱਸੂਗਾ ਉਹਨਾਂ ਨੂੰ। ਤੇ ਮੈਨੂੰ ਤਾਂ ਇੰਨਾ ਸ਼ੁਕਰ ਮੈਂ ਉਹਨਾਂ ਨੂੰ ਦੱਸਿਆ ਨਾ ਪਹਿਲਾਂ ਹੀ ਫੋਨ ਕਰਕੇ, ਤੇ ਹੁਣ ਉਹ ਮੇਰੇ ਤੇ ਹੱਸਦੇ ਵੀ ਲੈ ਤੂੰ ਪਹਿਲਾਂ ਪੁੱਛ ਤਾਂ ਲੈਂਦਾ। ਮੈਨੂੰ ਆਂਟੀ ਪਹਿਲਾਂ ਦੱਸ ਤਾਂ ਦਿੰਦੇ, ਮੈਂ ਤਾਂ ਇੰਨਾ ਉਲਝ ਰਿਹਾ ਤੀ ਲੈ ਵੀ ਕਿਤੇ ਸੱਚੀ ਮੁੱਚੀ ਸੋਨੇ ਦੇ ਵਾਲ ਹੋਣਗੇ।
ਨਹੀਂ ਪੁੱਤ, ਸੰਗਰਾਤ ਨੂੰ ਮਾਘ ਦੀ ਸੰਗਰਾਤ ਨੂੰ ਸਾਰੇ ਨਹਾਉਂਦੇ ਨੇ, ਦਾਦੇ ਪੜਦਾਦੇ ਸਾਰੇ ਨਹਾਇਆ ਕਰਦੇ ਸ਼ੁਰੂ ਤੋਂ ਹੀ।
ਹੁਣ ਤਾਂ ਆਂਟੀ ਮੈਨੂੰ ਸਮਝ ਆ ਗਿਆ ਵੀ ਸੱਚੀ ਮੁੱਚੀ ਨਹੀਂ ਹੁੰਦੇ, ਤਾਂ ਮਾਘ ਦੀ ਸੰਗਰਾਂਦ ਨੂੰ ਵੀ ਨਹਾਉਂਦੇ ਹੁੰਦੇ ਨੇ। ਬਸ ਮੈਂ ਤਾਂ ਜਮਾ ਬਸ ਉਲਝ ਰਿਹਾ ਤੀਗਾ, ਬਸ ਤੂੰ ਤਾਂ ਉਲਝਾ ਤਾ ਮੈਨੂੰ। ਹੁਣ ਤਾਂ ਇਹ ਹੋ ਗਿਆ ਵੀ ਕਿਤੇ ਸੱਚੀ ਮੁੱਚੀ ਸੋਨੇ ਦੇ ਵਾਲ ਹੋਣਗੇ।
<laughs>